ਇੱਕ ਤਸਵੀਰ ਬੜੀ ਦਿਲਚਸਪ ਅੱਜ ਫੇਰ ਆਈ ਹੈ, ਉਹ ਨਵਜੋਤ ਸਿੰਘ ਸਿੱਧੂ ਦੀ ਹੈ। ਵੈਸੇ ਤੇ ਉਹ ਸ਼ਾਂਤ ਰਹਿੰਦੇ ਹੈ, ਸਰਗਰਮ ਵੀ ਇੰਨੇ ਨਹੀਂ, ਪਰ ਅੱਜ ਦੀ ਤਸਵੀਰ ਕੀ ਬਿਆਨ ਕਰਦੀ ਹੈ? ਖਾਸ ਕਰਕੇ Priyanka Gandhi ਜੋ ਕਿ ਹੁਣ MP ਵੀ ਬਣ ਗਏ ਤੇ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦੀ ਕਿਹੜੀ ਥਾਂ ਹੈ ਉਹ ਸਾਰੇ ਜਾਣਦੇ ਆ, ਤੇ ਉਹਨਾਂ ਦਾ ਜ਼ਿਆਦਾ ਗਾਂਧੀ ਪਰਿਵਾਰ ਦੇ ਨਾਲ ਹੀ ਹੈਲੋ ਹਾਏ ਆ। ਇੱਥੇ ਪੰਜਾਬ ਦੇ ਲੀਡਰਾਂ ਨਾਲ ਭਾਵੇਂ ਦੁਆ ਸਲਾਮ ਹਾਲ ਦੀ ਘੜੀ ਉਹਨਾਂ ਦੀ ਬੰਦ ਚੱਲ ਰਹੀ ਹੈ।
ਦੇਖੋ, ਨਵਜੋਤ ਸਿੰਘ ਸਿੱਧੂ ਜਦੋਂ ਕਾਂਗਰਸ ਪਾਰਟੀ ਦੇ ਵਿੱਚ 17 ਦੇ ਵਿੱਚ ਸ਼ਾਮਲ ਹੋਏ, ਉਦੋਂ ਵੀ ਉਹਦੀ ਕਾਂਗਰਸ ਤੋਂ ਡਾਇਰੈਕਟ ਐਂਟਰੀ ਹੋਈ ਸੀ। ਉਦੋਂ ਵੀ ਗਾਂਧੀ ਪਰਿਵਾਰ ਨੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਨੇ ਕੀਤੀ। ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਦੇ ਖਾਸ ਮੰਨੇ ਜਾਂਦੇ Navjot Singh Sidhu. Navjot Singh Sidhu ਇੱਕ ਤੇ ਦੇਖੋ ਉਹਨਾਂ ਜੇਲ੍ਹ ਕੱਟੀ ਸੀ, ਉਸ ਤੋਂ ਬਾਅਦ ਉਹਨੇ ਰੈਲੀਆਂ ਰੂਲੀਆਂ ਕੀਤੀਆਂ ਹੈਗੀਆਂ ਤੇ ਉਹਦੇ ਬੰਦੇ ਕਾਂਗਰਸ ਪਾਰਟੀ ਨੇ ਕੱਢਤੇ। ਫਿਰ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਹੋਣੀ ਬਿਮਾਰ ਹੋ ਗਏ ਨੇ, ਪਰਮਾਤਮਾ ਦੀ ਕਿਰਪਾ ਠੀਕ ਤੰਦਰੁਸਤ ਹੋ ਗਏ ਨੇ। ਹੁਣ ਉਹ ਲੱਗਦਾ ਕਿ ਜਿਹੜੀਆਂ ਘਰ ਦੀਆਂ ਉਹਨਾਂ ਦੀਆਂ ਸਮਾਜਿਕ ਜ਼ਿੰਮੇਵਾਰੀਆਂ, ਉਹ ਵਿਹਲੇ ਹੋ ਗਏ ਨੇ। ਕਮੈਂਟਰੀ ਵੀ ਕਰ ਲਈ ਆ, ਟੀਵੀ 'ਚ ਵੀ ਹਾਜ਼ਰੀਆਂ ਭਰਨੀਆਂ ਸ਼ੁਰੂ ਹੋ ਗਈਆਂ, ਇੰਟਰਵਿਊਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਤੇ ਹੁਣ ਦੂਜਾ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਇੱਕ ਬਹੁਤ ਵੱਡਾ ਧੜਾ ਹੀ ਗਰੁੱਪ ਸੀ, ਉਹ ਜਿਹੜੇ ਕਹਿੰਦੇ ਕਿ ਲਗਾਤਾਰ ਰਾਹੁਲ ਗਾਂਧੀ ਫੇਲ ਹੋ ਰਿਹਾ ਤੇ ਆਪਾਂ ਪ੍ਰਿਯੰਕਾ ਗਾਂਧੀ ਨੂੰ ਲੈ ਕੇ। ਕਾਂਗਰਸ ਪਾਰਟੀ ਅਸਲ ਵਿੱਚ ਤਿੰਨ ਪਰਿਵਾਰ ਇੱਕ ਸੀ, ਪਰ ਤਿੰਨ ਧੜਿਆਂ ਦੇ ਵਿੱਚ ਵੰਡੀ ਹੋਈ। ਇੱਕ ਕਾਂਗਰਸ ਸੀ ਸੋਨੀਆ ਗਾਂਧੀ ਦੀ, ਇੱਕ ਕਾਂਗਰਸ ਸੀ ਰਾਹੁਲ ਗਾਂਧੀ ਦੀ, ਇੱਕ ਕਾਂਗਰਸ ਸੀ ਪ੍ਰਿਯੰਕਾ ਗਾਂਧੀ। ਹੁਣ ਕਿਉਂਕਿ ਪ੍ਰਿਯੰਕਾ ਗਾਂਧੀ ਨੇ ਰਿਕਾਰਡ ਤੋੜ ਵੋਟਾਂ ਵਾਇਨਾਡ ਤੋਂ ਜਿੱਤ ਕੇ ਮੈਂਬਰ ਪਾਰਲੀਮੈਂਟ ਬਣ ਗਏ ਨੇ। ਮੈਂਬਰ ਪਾਰਲੀਮੈਂਟ ਬਣਨ ਦੇ ਨਾਲ ਪਾਰਲੀਮੈਂਟ ਦੇ ਵਿੱਚ ਪ੍ਰਿਯੰਕਾ ਗਾਂਧੀ ਦੀ ਰਾਹੁਲ ਗਾਂਧੀ ਨਾਲੋਂ ਇੱਕ ਵੱਖਰੀ ਛਵੀ ਜਿਹੀ ਹੈਗੀ ਆ। ਮੋਦੀ ਦੀਆਂ ਅੱਖਾਂ 'ਚ ਅੱਖਾਂ ਪਾਉਣ ਦੀ ਹਿੰਮਤ ਰੱਖਦੀ ਹੈਗੀ ਆ, ਬੀਜੇਪੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਉਣ ਦੀ ਹਿੰਮਤ ਰੱਖਦੀ ਹੈ। ਅਜਿਹੀ ਸਥਿਤੀ 'ਚ ਨਵਜੋਤ ਸਿੰਘ ਸਿੱਧੂ ਸਮੇਤ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਨੇ, ਉਹਨਾਂ ਨੂੰ ਲੱਗਦਾ ਕਿ ਕਾਂਗਰਸ ਪਾਰਟੀ ਦਾ ਅਗਲਾ ਚਿਹਰਾ ਫਿਊਚਰ ਉਹ ਪ੍ਰਿਯੰਕਾ ਗਾਂਧੀ ਆ, ਕਿਉਂਕਿ ਰਾਹੁਲ ਗਾਂਧੀ 14 ਚ ਫੇਲ, 19 ਚ ਫੇਲ, ਵੱਖ-ਵੱਖ ਸੂਬਿਆਂ ਦੇ ਵਿੱਚ ਫੇਲ ਹੋਇਆ। ਇਸ ਕਰਕੇ ਲੋਕ, ਦੇਸ਼ ਦੀ ਜਨਤਾ ਨੇ ਰਾਹੁਲ ਗਾਂਧੀ ਤੇ ਐਡਾ ਵੱਡਾ ਭਰੋਸਾ ਨਹੀਂ ਕੀਤਾ। ਹੋ ਸਕਦਾ ਕਿ ਵੈਸੇ ਮਾਂ ਦਾ ਪਹਿਲਾ ਪਿਆਰ ਤੇ ਪੁੱਤ ਹੀ ਹੁੰਦਾ, ਪਰ ਜੇ ਪੁੱਤ ਵਾਰ-ਵਾਰ ਫੇਲ ਹੋਵੇ ਤੇ ਧੀ ਨੂੰ ਵੀ ਤਾਂ ਮੌਕਾ ਮਿਲਣਾ ਚਾਹੀਦਾ ਹੈਗਾ। ਹੁਣ ਬਹੁਤ ਸਾਰੇ ਜਿਹੜੇ ਕਾਂਗਰਸੀ ਉਹ ਪ੍ਰਿਯੰਕਾ ਗਾਂਧੀ ਦੇ ਗਰੁੱਪ 'ਚ ਆਉਣਗੇ। ਪ੍ਰਿਯੰਕਾ ਗਾਂਧੀ ਦਾ ਇੱਕ ਆਪਣਾ ਧੜਾ ਬਣੂਗਾ ਜਿਹੜਾ ਉਹਦਾ ਪਹਿਲਾਂ ਵੀ ਹੈਗਾ ਸੀ। ਹਾਲਾਂਕਿ ਉਹ ਆਪਣੇ ਭਰਾ ਤੋਂ ਬਗੈਰ ਸਹੁੰ ਵੀ ਨਹੀਂ ਖਾਂਦੀ, ਉਹ ਖਾਂਦੀ ਹੋਗੀ ਨਾ ਸੋਚ ਵੀ ਨਹੀਂ ਸਕਦੀ, ਪਰ ਪੋਲਿਟਿਕਸ ਦੇ ਵਿੱਚ ਬਹੁਤ ਕੁਝ ਹੋ ਜਾਂਦਾ। ਭਰਾ ਭਰਾ ਅੱਡ ਹੋ ਸਕਦੇ ਨੇ ਤੇ ਭੈਣ ਭਰਾ ਕਿਉਂ ਨਹੀਂ ਵੱਖਰੀ ਵੱਖਰੀ ਸਿਆਸਤ ਕਰ ਸਕਦੇ? ਇੱਕੋ ਮਾਂ ਦੇ ਢਿੱਡੋਂ ਦੋ ਭਰਾ ਵੱਖਰੀਆਂ ਵੱਖਰੀਆਂ ਪਾਰਟੀਆਂ ਹੋ ਸਕਦੇ, ਇੱਕੋ ਮਾਂ ਦੇ ਪੇਟ ਤੋਂ ਭੈਣ ਭਰਾ ਵੀ ਤਾਂ ਵੱਖ ਹੋ ਹੀ ਸਕਦੇ ਪੋਲੀਟੀਕਲ ਤੌਰ ਤੇ। ਹੁਣ ਆਹ ਜਿਹੜੀ ਤਸਵੀਰ ਆ ਗਈ ਨਵਜੋਤ ਸਿੰਘ ਸਿੱਧੂ ਦੀ, ਉਹਦੇ ਨਾਲ ਪੰਜਾਬ ਦੇ ਵਿੱਚ ਹਲਚਲ ਵੱਧ ਜੂਗੀ, ਕਿਉਂਕਿ ਬਹੁਤ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਦੀ ਕਿਸੇ ਦੀ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਦੇ ਨਾਲ ਸਿੱਧੀ ਅਪਰੋਚ ਨਹੀਂ ਆ, ਇਹਦੀ ਸਿੱਧੀ ਅਪਰੋਚ ਆ, ਸਿੱਧਾ ਸੰਪਰਕ ਆ। ਔਰ ਪ੍ਰਿਯੰਕਾ ਗਾਂਧੀ ਨਵਜੋਤ ਸਿੰਘ ਸਿੱਧੂ ਦੇ ਮੋਢਿਆਂ ਤੇ ਹੱਥ ਰੱਖਦੀ ਆ। ਇਹ ਸਾਰਿਆਂ ਨੂੰ ਪਤਾ ਹੈਗਾ ਕਿ ਤੂੰ ਅੱਗੇ ਵਧ, ਮੈਂ ਤੇਰੇ ਨਾਲ ਆ। ਉਹਦੇ ਦੁੱਖ ਸੁੱਖ ਦੇ ਵਿੱਚ ਵੀ ਸ਼ਰੀਕ ਹੁੰਦੀ ਆ ਪ੍ਰਿਯੰਕਾ ਗਾਂਧੀ। ਪਿੱਛੇ ਜੇ ਜਦੋਂ ਪਟਿਆਲੇ ਡਾਕਟਰ ਧਰਮਵੀਰ ਗਾਂਧੀ ਦੀ ਰੈਲੀ ਆਈ ਸੀ, ਪ੍ਰਿਯੰਕਾ ਗਾਂਧੀ ਨੇ ਸੰਬੋਧਨ ਕੀਤਾ ਹੈ।
ਉਦੋਂ ਉਹ ਉਹਨਾਂ ਟੱਬਰ ਨੂੰ ਮਿਲ ਕੇ ਗਈ ਆ। ਹਾਲਾਂਕਿ ਉਹਨੇ ਨਵਜੋਤ ਕੌਰ ਸਿੱਧੂ ਨੂੰ ਮਿਲਣਾ ਸੀ, ਪਰ ਉਦੋਂ ਡਾਕਟਰਾਂ ਨੇ ਅਲਾਉਡ ਨਹੀਂ ਕੀਤਾ ਗਿਆ। ਫਿਰ ਉਦੋਂ ਨਵਜੋਤ ਸਿੰਘ ਸਿੱਧੂ ਦੀ ਧੀ ਨੌ ਤੇ ਉਹਦਾ ਮੁੰਡਾ ਪ੍ਰਿਯੰਕਾ ਗਾਂਧੀ ਨੂੰ ਮਿਲਿਆ, ਟੈਲੀਫੋਨ ਤੇ ਗੱਲ ਵੀ ਹੋਈ। ਤੇ ਇਹ ਪੰਜਾਬ ਦੀ ਪੋਲਿਟਿਕਸ ਜਿਹੜੀ ਦੀ ਹਲਚਲ ਵੱਧ ਗਈ। ਜਿਹੜੇ 5-6 ਮੁੱਖ ਮੰਤਰੀ ਤੁਰੇ ਫਿਰਦੇ, ਹੁਣ ਇੱਕ ਹੋਰ ਮੁੱਖ ਮੰਤਰੀ ਦਾ ਚਿਹਰਾ ਆ ਗਿਆ ਪੰਜਾਬ ਦੇ ਵਿੱਚ। ਨਵਜੋਤ ਸਿੰਘ ਸਿੱਧੂ ਆਪਣੇ ਵਰਕਰਾਂ ਪਿੱਛੇ ਤੇ ਖੜਾ, ਉਹ ਤੇ ਤਾਂ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਉਹ ਕਿਸੇ ਪਾਸੇ ਗਿਆ ਨਹੀਂ ਕਿ ਜਿਹੜੇ ਮੇਰੇ ਕਰਕੇ ਮੇਰੇ ਬੰਦੇ ਕੱਢੇ ਤੁਸੀਂ, ਜਿਹੜੇ ਕਾਂਗਰਸ ਪਾਰਟੀ ਦੇ ਸੀ, ਮੇਰੇ ਨਹੀਂ ਕਾਂਗਰਸ ਪਾਰਟੀ, ਉਹ ਰੈਲੀ ਕਰਦੇ ਮੈਨੂੰ ਬੁਲਾਉਂਦੇ, ਮੈਨੂੰ ਜਾਣਾ ਪੈਂਦਾ ਹੈ, ਉਹਨਾਂ ਨੂੰ ਬਹਾਲ ਕਰੋ, ਉਹਨਾਂ ਨੂੰ ਵਾਪਸ ਲੈ ਕੇ ਆਓ। ਉਹਦੇ ਚਾਹੁੰਦਾ ਕਿ ਰਾਹੁਲ ਗਾਂਧੀ ਸਿੱਧੀ ਐਂਟਰੀ ਕਰੇ, ਤੇ ਹੁਣ ਲੱਗਦਾ ਕਿ ਜੇ ਪ੍ਰਿਯੰਕਾ ਗਾਂਧੀ ਨੇ ਐਂਟਰੀ ਕਰਵਾ ਦਿੱਤੀ, ਫਿਰ ਪੰਜਾਬ ਵਿੱਚ ਜਿਹੜੇ ਇਸ ਟਾਈਮ ਨਵਜੋਤ ਸਿੱਧੂ ਦੇ ਐਂਟੀ ਧੜਾ ਉਹਨਾਂ ਵਾਸਤੇ ਔਖਾ ਹੋ ਜਾਊਗਾ। ਪਰ ਇਵੇਂ ਲੱਗਦਾ ਕਿ ਹੌਲੀ ਹੌਲੀ ਜਿਵੇਂ ਇੰਟਰਵਿਊਆਂ ਦੇ ਰਹੇ ਨਵਜੋਤ ਸਿੰਘ ਸਿੱਧੂ, ਫਿਰ ਪੰਜਾਬ ਦੀ ਪੋਲਿਟਿਕਸ ਵਿੱਚ ਸਰਗਰਮ ਹੋਣਗੇ, ਫਿਰ ਉਹ ਅਗਲੀਆਂ ਤਿਆਰੀਆਂ ਸ਼ੁਰੂ ਕਰ। ਹੁਣ ਕਿੰਨਾ ਕੀ ਰਹਿ ਗਿਆ 27 ਦੀਆਂ, 1.5 ਸਾਲ ਦਾ ਸਮਾਂ ਰਹਿ ਗਿਆ, ਤੇ 1.5 ਸਾਲ ਦੇ ਵਿੱਚ ਤੁਹਾਨੂੰ ਐਕਟੀਵਿਟੀ ਕਰਨੀ ਪੈਣੀ। ਤੇ ਹੋ ਸਕਦਾ ਕਿ ਉਹ ਪੰਜਾਬ ਦੀਆਂ ਮਸਲੇ ਜਾਂ ਕਾਂਗਰਸ ਪਾਰਟੀ ਦੇ ਮਸਲਿਆਂ ਤੇ ਚਰਚਾ ਕੀਤੀ ਹੋਵੇ, ਉਹਦੇ ਨਾਲ ਜਿਹੜੇ ਕਾਂਗਰਸ ਨਵਜੋਤ ਸਿੰਘ ਸਿੱਧੂ ਦੇ ਨਾਲ ਜੁੜੇ ਲੋਕ ਨੇ ਪੰਜਾਬ 'ਚ, ਉਹ ਵੀ ਅੱਜ ਖੁਸ਼ ਹੋਏ ਹੋਣਗੇ ਕਿ ਦੇਖੋ ਸਾਡਾ ਬੰਦਾ ਜੇ ਜਿਉਂਦਾ, ਉਹਦੀ ਗਾਂਧੀ ਪਰਿਵਾਰ ਤੱਕ ਸਿੱਧੀ ਡਾਇਰੈਕਟ ਅਪਰੋਚ ਆ, ਪਹੁੰਚ ਆ। ਤੇ ਇਸ ਕਰਕੇ ਜਿਹੜੀ ਫੋਟੋ ਆ, ਫੋਟੋ ਇਹ ਨਹੀਂ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਸੈਲਫੀ ਖਿਚਾ ਲਈ ਤੇ ਬੜਾ ਖੁਸ਼ ਹੋ ਗਿਆ। ਉਸ ਫੋਟੋ ਦੇ ਨਾਲ ਪੰਜਾਬ ਦੀ ਕਾਂਗਰਸ ਦੀ ਤਸਵੀਰ ਵੀ ਬਦਲਣ ਵਾਲੀ ਆ ਜਾਂ ਬਦਲੇਗੀ, ਕਿਉਂਕਿ ਹੁਣ ਜਿਹੜੇ ਮੁੱਖ ਮੰਤਰੀ ਬਣਨਾ ਚਾਹੁੰਦੇ ਜਾਂ ਹੁਣ ਤੋਂ ਹੀ ਤਿਆਰੀ ਕਰਕੇ ਬੈਠੇ ਨੇ ਕਿ ਜੇ ਤੂੰ ਨਾ ਮੈਨੂੰ ਨਹੀਂ ਬਣਾਉਣਗੇ ਤੇ ਤੇਰੇ ਮੈਂ ਕਰੂੰਗਾ, ਜੇ ਤੈਨੂੰ ਨਹੀਂ ਬਣਾਉਣਗੇ ਤੇ ਮੇਰੇ ਵਾਲੇ ਤੂੰ ਇਸ਼ਾਰਾ ਕਰ ਦੇ। ਹੁਣ ਇੱਕ ਨਵਜੋਤ ਸਿੰਘ ਸਿੱਧੂ ਦੀ ਮੁੜ ਤੋਂ ਐਂਟਰੀ ਹੋ ਗਈ। ਪੰਜਾਬ 'ਚ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਦੀਆਂ ਹੁਣ ਸਿਆਸੀ ਸਰਗਰਮੀਆਂ ਵਧਣ ਵਾਲੀਆਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਲਵਾਰਸਾਂ ਦੀ ਤਰ੍ਹਾਂ ਆ ਪੰਜਾਬ ਦੇ ਵਿੱਚ। ਜੇ ਚੰਗੀ ਤਰ੍ਹਾਂ ਇਹਨਾਂ ਨੇ ਨਗਰ ਨਿਗਮ ਦੀਆਂ ਚੋਣਾਂ ਲੜੀਆਂ ਹੁੰਦੀਆਂ ਨਾ, ਇਹਨਾਂ ਨੇ ਅੰਮ੍ਰਿਤਸਰ 'ਚ ਵੀ, ਜਲੰਧਰ ਦੇ ਵਿੱਚ, ਪਟਿਆਲਾ ਵੀ ਆਪਣੀ ਮੇਅਰ ਬਣਾ ਲੈਣੇ ਸੀ। ਕਾਂਗਰਸ ਪਾਰਟੀ ਚੰਗੀ ਨੀਅਤ ਦੇ ਨਾਲ ਲੜੀ ਨਹੀਂ ਹੈਗੀ, ਡਰੀ ਰਹੀ ਆ। ਦੋ ਚੀਜ਼ਾਂ ਹੀ, ਜਾਂ ਤੇ ਡਰੀ ਰਹੀ ਜਾਂ ਵੀ ਇੱਕ ਕਲਚਰ ਹੀ ਪੰਜਾਬ ਦੇ ਵਿੱਚ ਕਿ ਜਿਹਦੀ ਸਰਕਾਰ ਆ ਉਹਦੀਆਂ ਪੰਚਾਇਤਾਂ ਹੁੰਦੀਆਂ ਤੇ ਉਹਦੇ ਹੀ ਨਗਰ ਨਿਗਮ ਹੁੰਦੇ, ਜਾਂ ਇੱਕ ਮੋਟੀ ਵਜ੍ਹਾ ਏ। ਪਰ ਇੱਥੇ ਮੋਟੀ ਵਜ੍ਹਾ ਕੀ ਸੀ ਕਿ ਛੱਡੋ ਪਰਾਂ, ਕੀ ਲੜਨੀ ਹੈਗੀ ਆ, ਨਵੇਂ ਚਿਹਰਿਆਂ ਨੂੰ ਟਿਕਟ ਦੇ ਦਿਓ, ਐਵੇਂ ਹਾਰ ਜਾਂਗੇ, ਸਰਕਾਰ ਨੇ ਧੱਕੇਸ਼ਾਹੀ ਕਰਨੀ। ਤੇ ਜਿਹੜੀ ਵੱਡੀ ਲੀਡਰਸ਼ਿਪ ਉਹ ਆਪਣੇ ਹੀ ਸਿਆਸੀ ਸੌਦੇ ਕਰਦੇ ਰਹੇ। ਪਰ ਹੁਣ ਨਵਜੋਤ ਸਿੰਘ ਸਿੱਧੂ ਦੇ ਨਾਲ ਅਗਰ ਐਂਟਰੀ ਹੋ ਗਈ ਤੇ ਵਾਕਈ ਕਾਂਗਰਸ ਪਾਰਟੀ ਦੇ ਵਿੱਚ ਹਲਚਲ ਸ਼ੁਰੂ ਹੋ ਗਈ ਆ। ਜਿਹੜੀ ਤਸਵੀਰ ਆਈ ਨਾ, ਇਹਨੇ ਹਲਚਲ ਵਧਾ ਦਿੱਤੀ ਹੈਗੀ ਆ। ਹੋਰ ਕਿਸੇ ਜਿਹੜੇ ਇੰਨੇ ਕਾਂਗਰਸ ਪਾਰਟੀ ਦੇ MLA ਨੇ, ਇੰਨੇ MP ਰਹੇ ਨੇ, ਮੰਤਰੀ ਰਹੇ ਨੇ, ਕਿਸੇ ਦੀ ਇੰਨੀ ਡਾਇਰੈਕਟ ਅਪਰੋਚ ਨਹੀਂ ਆ ਜਿੰਨੀ ਨਵਜੋਤ ਸਿੰਘ ਸਿੱਧੂ ਹੋਣਾਂ ਦੀ ਹੈ।